DC ਦਫ਼ਤਰ ਦੇ ਮੂਹਰੇ ਇਕੱਠੇ ਹੋਏ ਭੈਣੋ ਤੇ ਭਰਾਵੋ, ਤੁਹਾਨੂੰ ਪਤਾ ਹੈ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੇ ਸਾਮਰਾਜੀ ਮੁਲਕਾਂ ਦੇ ਨਾਲ ਸਮਝੌਤੇ ਕੀਤੇ ਨੇ ਤੇ ਉਹਨਾਂ ਸਾਮਰਾਜੀ ਮੁਲਕਾਂ ਨੇ ਸਾਡੇ ਭਾਰਤ ਦੇ ਲੋਕਾਂ ਦੀਆਂ, ਪੰਜਾਬ ਦੇ ਲੋਕਾਂ ਦੀਆਂ ਜ਼ਮੀਨਾਂ ਦੇ ਉੱਪਰ ਅੱਖ ਰੱਖੀ ਹੋਈ ਹੈ। ਆਪਾਂ ਜਦੋਂ ਮੋਦੀ ਹਕੂਮਤ 2019 ਦੇ ਵਿੱਚ ਕਾਲੇ ਕਾਨੂੰਨ ਲੈ ਕੇ ਆਈ ਹੈ, ਉਦੋਂ ਵੀ ਕਹਿੰਦੇ ਸੀ ਕਿ ਜਿਹੜੇ ਇਹ ਕਾਨੂੰਨ ਹੈ, ਇਹ ਕਾਨੂੰਨਾਂ ਦੇ ਵਿੱਚ ਚਾਹੇ ਸਾਡੀਆਂ ਜ਼ਮੀਨਾਂ ਖੋਹਣ ਦੇ ਉਹ ਸ਼ਬਦ ਨਹੀਂ ਪਾਏ, ਪਰ ਇਹ ਜ਼ਮੀਨਾਂ ਸਾਡੇ ਲੋਕਾਂ ਤੋਂ ਖੋਹਣ ਵਾਸਤੇ ਇਹ ਕਾਨੂੰਨ ਲੈ ਕੇ ਆਏ ਨੇ। ਇਹ ਜ਼ਮੀਨ ਉਹਨਾਂ ਨੂੰ, ਸਾਡੇ ਜਿਹੜੇ ਕਿਸਾਨ ਹੈ, ਇਹਨਾਂ ਕੋਲੇ ਰੜਕਦੀ ਹੈ। ਇਸ ਕਰਕੇ ਜਿਹੜੀਆਂ ਪਿਛਲੀਆਂ ਸਰਕਾਰਾਂ ਦਾ ਅਮਲ ਹੈ, ਉਹ ਵੀ ਇਹ ਕਹਿੰਦੇ ਸੀ ਕਿ ਜਿਹੜੇ 10 ਕਿੱਲਿਆਂ ਤੋਂ ਉੱਪਰ ਵਾਲੇ ਕਿਸਾਨ ਹੈ, ਉਹਨਾਂ ਨੂੰ ਖੇਤੀ ਚੋਂ 5-7 ਕਿੱਲੇ ਵਾਲੇ ਉਹ ਬਾਹਰ ਹੋ ਜਾਣ, ਸਹਾਇਕ ਕਿੱਤੇ ਅਪਣਾ ਲੈਣ, ਉਹ ਜ਼ਮੀਨ ਯਾਨੀ ਕਿ ਵੱਡੇ ਕਾਰਪੋਰੇਟਾਂ ਵਾਸਤੇ, ਵੱਡੇ ਫਾਰਮ ਬਣਾਉਣ ਵਾਸਤੇ ਇਕੱਠੀ ਕਰਕੇ ਉਹਨਾਂ ਨੂੰ ਸਮਾਉਣੀ ਹੈ। ਇਹ ਸਾਡੇ ਤੇ ਚਾਹੇ ਕਾਂਗਰਸ ਸਰਕਾਰ ਨੇ ਰਾਜ ਕੀਤਾ ਹੈ, ਅਕਾਲੀਆਂ ਨੇ ਕੀਤਾ ਹੈ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਵੀ ਜ਼ਮੀਨਾਂ ਖੋਹਣ ਦਾ ਅਮਲ ਹੈ ਜਿਹੜਾ, ਉਹ ਤੇਜ਼ ਕੀਤਾ ਹੋਇਆ ਹੈ। ਮੇਰੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਬਹੁਤ ਵਿਸਥਾਰ ਦੇ ਨਾਲ ਬਠੋਈ ਕਲਾਂ ਦਾ ਜ਼ਮੀਨ ਦੇ ਮਸਲੇ ਦੇ ਕਾਨੂੰਨੀ ਪੱਖ ਬਾਰੇ, ਜ਼ਮੀਨ ਦਾ ਰਕਬਾ ਕਿੰਨਾ ਹੈ, ਕਿੰਨੇ ਪਰਿਵਾਰ ਉਹਦੇ ਤੇ ਲੰਮੇ ਸਮੇਂ ਤੋਂ ਖੇਤੀ ਕਰਦੇ ਨੇ ਤੇ ਖਾਸ ਕਰਕੇ ਇਸ ਜ਼ਮੀਨ ਦੇ ਉੱਪਰ ਜੋ ਇੱਥੋਂ ਦੇ ਪ੍ਰਸ਼ਾਸਨ ਦੇ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਤੇ ਜੋ ਆਮ ਆਦਮੀ ਪਾਰਟੀ ਦਾ MLA ਹੈ ਚੇਤਨ ਸਿੰਘ, ਉਹਦੇ ਵੱਲੋਂ ਮਜ਼ਦੂਰਾਂ ਦਾ ਤੇ ਕਿਸਾਨਾਂ ਦਾ ਮਸਲਾ ਬਣਾ ਕੇ ਉਹਨਾਂ ਨੂੰ ਆਪਸ ਵਿੱਚ ਦੀ ਲੜਾ ਕੇ, ਭਾਈਚਾਰਕ ਸਾਂਝ ਖਤਮ ਕਰਕੇ ਅਸਲ ਪਰਪਜ਼, ਪਰ ਉਹਨਾਂ ਨੇ ਉਹ ਕਾਗਜ਼ ਹਜੇ ਤੱਕ ਨਹੀਂ ਦਿੱਤੇ। ਜਿਹੜਾ ਦਰਸ਼ਨ ਮੈਨ ਹੈ, ਉਹਨੇ ਕਿਹਾ ਕਿ ਅਸੀਂ ਸਾਨੂੰ ਇਹ ਕਾਗਜ਼ ਹੈ ਜਿਹੜੇ, ਜਿੰਨੇ ਵੀ ਸਾਡੇ ਕੋਲ ਸਬੂਤ ਨੇ, ਅਸੀਂ ਤੁਹਾਨੂੰ ਘੰਟੇ ਦੇ ਵਿੱਚ PDF ਕਰਕੇ ਤੁਹਾਡੇ ਤੱਕ ਪਹੁੰਚਦੇ ਕਰ ਦਾਂਗੇ, ਨਹੀਂ ਕੀਤੇ। ਇਸ ਕਰਕੇ ਆਪਣੀ ਜਥੇਬੰਦੀ ਦਾ ਵਿਧਾਨ ਦੇ ਵਿੱਚ ਕੱਢਿਆ ਕਾਰਜ ਹੈ ਕਿ ਜਿਹੜੀ ਸਾਡੀ ਸਾਂਝ ਹੈ, ਉਹ ਮਜ਼ਦੂਰਾਂ ਦੇ ਨਾਲ ਹੈ। ਮਜ਼ਦੂਰਾਂ ਨੂੰ ਜਥੇਬੰਦ ਕਰਨ ਦੇ ਵਿੱਚ ਆ ਰਹੀਆਂ ਮੁਸ਼ਕਲਾਂ ਨੂੰ ਹੱਲ ਕਰਕੇ ਉਹਨਾਂ ਨੂੰ ਆਪਦੇ ਨਾਲ ਖੜੇ ਕਰਨਾ ਹੈ। ਇਸ ਕਰਕੇ ਨਹੀਂ ਕਿ ਉਹਨਾਂ ਦੀ ਲੋੜ ਹੈ, ਉਹ ਸਭ ਤੋਂ ਵੱਧ ਦਬਾਏ ਹੋਏ ਨੇ ਜਾਤ ਪਾਤ ਦੇ ਤੌਰ ਤੇ, ਆਰਥਿਕ ਵਸੀਲੇ ਨਹੀਂ ਹੈਗੇ। ਉਹ ਜਦੋਂ ਜਥੇਬੰਦ ਹੁੰਦੇ ਨੇ, ਉਹਨਾਂ ਦੇ ਬਾਈਕਾਟ ਕੀਤੇ ਜਾਂਦੇ ਨੇ, ਉਹਨਾਂ ਨੂੰ ਜਥੇਬੰਦ ਹੋਣ ਵੱਲ ਨਹੀਂ ਤੁਰਨ ਦਿੱਤਾ ਜਾਂਦਾ। ਆਪਾਂ ਉਹਨਾਂ ਦੇ ਨਾਲ ਖੜ ਕੇ ਉਹਨਾਂ ਦੀਆਂ ਪਿੰਡਾਂ ਦੇ ਵਿੱਚ ਇਕਾਈਆਂ ਬਣਾਈਆਂ ਨੇ, ਉਹਨਾਂ ਨੂੰ ਜਥੇਬੰਦ ਕੀਤਾ ਹੈ, ਉਹਨਾਂ ਨੂੰ ਇਸ ਗੱਲ ਦੀ ਤਾਕਤ ਬਖਸ਼ੀ ਹੈ ਕਿ ਜਿਹੜੀ ਇਹ ਸਰਕਾਰ ਦੇ ਨਾਲ ਲੜਾਈ ਹੈ, ਇਹ ਲੜਾਈ ਮਜ਼ਦੂਰ ਕਿਸਾਨਾਂ ਦੇ ਏਕੇ ਤੋਂ ਬਗੈਰ ਜਿੱਤੀ ਨਹੀਂ ਜਾਣੀ। ਤੇ ਉਹਨਾਂ ਦੇ ਨਾਲ ਚਾਹੇ ਉਹ ਕਿਸਾਨੀ ਔਰਤ ਦੀਆਂ ਵਰਗ ਦੀਆਂ ਔਰਤਾਂ ਨੇ, ਚਾਹੇ ਮਜ਼ਦੂਰ ਔਰਤ ਦੇ ਵਰਗ ਦੀਆਂ ਔਰਤਾਂ ਨੇ, ਉਹਨਾਂ ਦੀ ਜੋਟੀ ਪਈ ਤੋਂ ਬਿਨਾਂ ਸਾਡੀਆਂ ਲੜਾਈਆਂ ਹੱਲ ਨਹੀਂ ਹੋਣੀਆਂ, ਸਾਡੇ ਮਸਲੇ ਹੱਲ ਨਹੀਂ ਹੋਣੇ। ਤੇ ਇਹਦੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ। ਮੇਰੇ ਤੋਂ ਪਹਿਲਾਂ ਵਾਲੇ ਬੁਲਾਰੇ ਨੇ ਦੱਸਿਆ ਕਿ ਜਦੋਂ 2005 ਦੇ ਵਿੱਚ ਜ਼ਮੀਨਾਂ ਨੂੰ ਅਕਵਾਇਰ ਕਰਨ ਦੇ ਵਾਸਤੇ ਕਾਂਗਰਸ ਪਾਰਟੀ, ਕਾਂਗਰਸ ਸਰਕਾਰ ਪ੍ਰੋਜੈਕਟਾਂ ਦੇ ਨਾਂ ਦੇ ਥੱਲੇ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਨ ਲੱਗੀ ਹੈ, ਧੌਲਾ ਛੰਨਾ ਸੰਘੇੜਾ, ਉਸ ਤੋਂ ਬਾਅਦ ਗੋਬਿੰਦਪੁਰਾ ਮਾਨਸਾ ਜ਼ਿਲ੍ਹੇ ਦਾ ਪਿੰਡ ਹੈ, ਉੱਥੇ ਵੀ ਪਿਊਨਾ ਕੰਪਨੀ ਨੂੰ ਜ਼ਮੀਨ ਦੇਣ ਦੇ ਵਾਸਤੇ ਉੱਥੋਂ ਦੇ ਕਿਸਾਨਾਂ ਦੀ ਜ਼ਮੀਨ ਅਕਵਾਇਰ ਹੁੰਦੀ ਹੈ ਤੇ ਉਸ ਪਿਊਨਾ ਕੰਪਨੀ ਤੋਂ ਆਪਦੀ ਜ਼ਮੀਨ ਵਾਪਸ ਲੈਣ ਦੇ ਵਾਸਤੇ ਆਪਣੀ ਜਥੇਬੰਦੀ ਦੀ ਅਗਵਾਈ ਦੇ ਵਿੱਚ ਹੋਰ ਜਥੇਬੰਦੀਆਂ ਦੇ ਵੱਲੋਂ ਵੀ ਸੰਘਰਸ਼ ਲੜਿਆ ਜਾਂਦਾ ਹੈ। ਆਪਾਂ ਕਹਿੰਦੇ ਆ ਕਿ ਇਹ ਜਿਹੜੀ ਲੜਾਈ ਹੈ, ਇਹ ਜ਼ਮੀਨਾਂ ਦੀ ਲੜਾਈ ਵੱਡੀ ਹੈ, ਪਰ ਆਹ ਸਾਡੀਆਂ ਮਾਵਾਂ ਭੈਣਾਂ ਇਸ ਜ਼ਮੀਨ ਦੇ ਵਿੱਚ ਬਚਾਉਣ ਦੇ ਲਈ ਵੱਡਾ ਯੋਗਦਾਨ ਪਾਉਂਦੀਆਂ ਨੇ। ਜਿੰਨਾ ਇਹਨਾਂ ਦੇ ਵਿੱਚ ਸਬਰ ਹੈ, ਸੰਤੋਖ ਹੈ, ਜਿੰਨਾ ਇਹ ਤਹੱਮਲ ਨਾਲ ਲੜਦੀਆਂ ਨੇ, ਤੇ ਉਹਨਾਂ ਗੋਬਿੰਦਪੁਰੇ ਦੇ ਵਿੱਚ ਸਾਡੀਆਂ ਨੌਜਵਾਨ ਭੈਣਾਂ ਨੇ, ਸਾਡੀਆਂ ਮਾਵਾਂ ਨੇ ਜਿਵੇਂ ਘਰ ਦੇ ਕੰਮ ਕੀਤੇ, ਪਿੱਲਰ ਪੱਟੇ, ਉਹ ਜੇਲ੍ਹਾਂ ਦੇ ਵਿੱਚ ਗਈਆਂ, ਥਾਣਿਆਂ ਦੇ ਵਿੱਚ ਗਈਆਂ, ਜ਼ਬਰ ਝੱਲਿਆ, ਉਹਨਾਂ ਨੇ ਜ਼ਮੀਨ ਵਾਪਸ ਕਰਾਈ ਹੈ। ਕੱਲੀ ਜ਼ਮੀਨ ਵਾਪਸੀ ਦੀ ਤੱਕ ਨਹੀਂ ਲੜੇ, ਆਪਾਂ ਮਜ਼ਦੂਰਾਂ ਨੂੰ ਮੁਆਵਜ਼ਾ ਦਿਵਾਉਣ ਦੇ ਲਈ ਉਹਨਾਂ ਮਜ਼ਦੂਰ ਪਰਿਵਾਰਾਂ ਨੂੰ ਕਿ ਇਹ ਮਜ਼ਦੂਰ ਪਰਿਵਾਰ ਵੀ ਇਹਨਾਂ ਜ਼ਮੀਨਾਂ ਤੇ ਖੇਤੀ ਕਰਦੇ ਨੇ, ਇਹਨਾਂ ਦਾ ਰੁਜ਼ਗਾਰ ਉੱਜੜਿਆ ਹੈ, ਪਰਿਵਾਰ ਨੂੰ 3 ਲੱਖ ਰੁਪਈਆ ਪ੍ਰਤੀ ਪਰਿਵਾਰ ਮੁਆਵਜ਼ਾ ਦਵਾਇਆ 2014 ਦੇ ਵਿੱਚ ਸੈਕਟਰੀਏਟ ਘੇਰ ਕੇ, ਜਿੱਥੇ ਹੋਰ ਮੰਗਾਂ ਮਨਵਾਈਆਂ ਨੇ। ਇਸ ਕਰਕੇ ਕੱਲਾ ਇਹੀ ਨਹੀਂ ਕਿ ਜਦੋਂ ਕਿਸਾਨਾਂ ਨੇ ਬਿਜਲੀ ਮੋਟਰਾਂ ਦੇ ਬਿੱਲ ਤੇ ਲੜਾਈ ਲੜੀ ਹੈ ਕਿ ਸਾਡੇ ਕਿਸਾਨਾਂ ਦੇ ਮੋਟਰਾਂ ਦੇ ਬਿੱਲ ਮਾਫ ਹੋਣੇ ਚਾਹੀਦੇ ਨੇ, ਨਾਲ ਹੀ ਮਜ਼ਦੂਰਾਂ ਦੀ ਮੰਗ ਕਿ ਘਰਾਂ ਦੀ ਬਿਜਲੀ ਦੀ ਯੂਨਿਟ ਮਾਫ ਹੋਣੀ ਚਾਹੀਦੀ ਹੈ। ਨਰਮੇ ਦੀ ਖਰਾਬੀ ਦੇ ਲਈ ਮਜ਼ਦੂਰਾਂ ਦੇ ਨਰਮੇ ਦੀ ਮੰਗ ਨੂੰ ਲੈ ਕੇ, ਮੁਆਵਜ਼ੇ ਨੂੰ ਲੈ ਕੇ ਲੜੇ ਹੈ। ਚਾਹੇ ਮਜ਼ਦੂਰ ਔਰਤਾਂ ਦੇ ਉੱਪਰ ਜ਼ਬਰ ਹੋਏ ਹੈ, ਉਹਨਾਂ ਜ਼ਬਰਾਂ ਦੇ ਖਿਲਾਫ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ ਕਿਸਾਨ ਔਰਤਾਂ ਦੇ ਵੱਲੋਂ ਗ੍ਰਿਫਤਾਰੀਆਂ ਦਿੱਤੀਆਂ ਗਈਆਂ ਨੇ, ਉਹ ਗੰਧੜ ਪਰਿਵਾਰ ਨੂੰ ਇਨਸਾਫ ਦਿਵਾਇਆ ਗਿਆ ਹੈ। ਇਸ ਕਰਕੇ ਭਰਾਵੋ, ਇਹ ਚਾਲ ਮਜ਼ਦੂਰਾਂ ਤੇ ਕਿਸਾਨਾਂ ਨੂੰ ਪਾੜਨ ਦੀ, ਉਹਨਾਂ ਦੇ ਵਿੱਚ ਪਾਟਕ ਪਾਉਣ ਦੀ ਆਮ ਆਦਮੀ ਪਾਰਟੀ ਦੀ ਚਾਲ ਹੈ, ਇਹ ਕੇਂਦਰ ਸਰਕਾਰ ਦੀ ਚਾਲ ਹੈ ਕਿ ਇਹਨਾਂ ਨੂੰ ਪਾੜੋ ਤੇ ਆਪਦਾ ਜਿਹੜਾ ਮਸਲਾ ਹੈ ਉਹ ਹੱਲ ਕਰੋ। ਅਸੀਂ ਪਟਿਆਲੇ ਦੇ ਪ੍ਰਸ਼ਾਸਨ ਨੂੰ, ਇੱਥੋਂ ਦੇ DC ਨੂੰ, ਇੱਥੋਂ ਦੇ ADC ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਹੜੀ ਇਹ ਤੁਹਾਡੀ ਚਾਲ ਹੈ ਮਜ਼ਦੂਰਾਂ ਤੇ ਕਿਸਾਨਾਂ ਨੂੰ ਪਾੜ ਕੇ ਬਠੋਈ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ, ਇਹ ਚਾਲ ਕਾਮਯਾਬ ਨਹੀਂ ਹੋਣ ਦੇਵਾਂਗੇ ਤੇ ਮਜ਼ਦੂਰਾਂ ਕਿਸਾਨਾਂ ਦਾ ਆਪਸੀ ਭਾਈਚਾਰਾ ਕਾਇਮ ਕਰਾਂਗੇ। ਇੰਨੇ ਨਾਲ ਤੁਹਾਡਾ ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।